ਵੇਖੋ, ਇਸ ਤਰ੍ਹਾਂ ਹੈ ਕਿ ਮੈਂ ਇਸ ਗੱਲ ਨੂੰ ਤੇ ਕਬੂਲ ਕਰਨਾ ਕਿ ਜਿਹੜੀ ਨਰਿੰਦਰ ਮੋਦੀ ਜੀ ਦੀ ਗਵਰਨਮੈਂਟ ਨੇ ਤਿੰਨ ਕਾਲੇ ਕਾਨੂੰਨ, ਜਿਨ੍ਹਾਂ ਨੂੰ ਮੈਂ ਇਹ ਗੱਲ ਕਹੀ ਸੀ, ਇਹ ਇੱਕ ਡੈਥ ਵਾਰੰਟ ਸੀ ਕਿਸਾਨਾਂ ਦੇ, ਜਿਨ੍ਹਾਂ ਨੂੰ ਵਾਪਸ ਲਿਆ ਤੇ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਉਹਨਾਂ ਨੂੰ ਅਸੀਂ ਸਿਰੇ ਨਹੀਂ ਚਾੜ੍ਹਾਂਗੇ ਐਂਡ ਅਸੀਂ ਕਿਸਾਨ ਜਥੇਬੰਦੀਆਂ ਨਾਲ ਮੀਟਿੰਗਸ ਕਰਕੇ ਉਹਦਾ ਜਿਸ ਤਰ੍ਹਾਂ ਮਿਨੀਮਮ ਸਪੋਰਟ ਪ੍ਰਾਈਸ ਹੈ ਉਹਦਾ ਤੇ ਬਹੁਤ ਸਾਰੀ ਹੋਰ ਸੁਝਾਅ ਮੰਨਾਂਗੇ। ਬਟ ਇਹ ਬੈਕ ਐਂਟਰੀ ਫੇਰ ਉਹੀ ਕਰਨ ਨੂੰ ਫਿਰਦੇ ਨੇ। ਇਸ ਗੱਲ ਤੱਕ ਮੈਂ ਉਹਨਾਂ ਨਾਲ ਸਹਿਮਤ ਹਾਂ, ਬਟ ਮੈਂ ਸਮਝਣਾ ਜਿਹੜਾ ਐਕਚੁਅਲ ਦੇ ਵਿੱਚ ਇੱਕ ਬ੍ਰਿਜ ਦਾ ਰੋਲ Bhagwant Mann ਨੂੰ ਕਰਨਾ ਚਾਹੀਦਾ ਸੀ, ਉਹ ਉਹਨੇ ਨਹੀਂ ਕੀਤਾ। He has failed as the proper chief minister of the state. ਜੇ ਬ੍ਰਿਜ ਦਾ ਰੋਲ ਕਰਦਾ, ਪ੍ਰਾਈਮ ਮਿਨਿਸਟਰ ਨੂੰ ਮਿਲਦਾ, ਐਗਰੀਕਲਚਰ ਮਿਨਿਸਟਰ ਨੂੰ ਮਿਲਦਾ, ਅਗਰੈਸਿਵਲੀ ਆਲ ਪਾਰਟੀ, ਸਾਰੀਆਂ ਪਾਰਟੀਆਂ ਨੂੰ ਲੈ ਕੇ ਇੱਥੇ ਆਂਦੇ, ਦਿੱਲੀ ਦੇ ਵਿੱਚ ਆਪਣੀ ਗੱਲ ਰੱਖਦੇ। ਕੱਲੇ ਡੱਲੇਵਾਲ ਸਾਹਿਬ ਹੁਣ ਕੱਲੀ ਲੜਾਈ ਲੜ ਰਹੇ ਨੇ। It should have been Bhagwant who should have led from the front. He has failed the state, he has failed the peasantry. ਜੋ ਕਿਸਾਨੀ ਹੈ, ਉਹਨੂੰ ਫੇਲ ਕੀਤਾ। ਆਹ ਡਰਾਮਾ ਹੈ ਇਹ। ਜੇ ਇੱਥੇ ਕੇਜਰੀਵਾਲ ਸਾਹਿਬ ਔਰਤਾਂ ਨੂੰ, ਹਫਤਾ ਰਹਿ ਗਿਆ ਇਲੈਕਸ਼ਨ 'ਚ, ਹੁਣ 2100 ਰੁਪਏ ਦਾ ਵਾਅਦਾ ਕੀਤਾ। ਪੰਜਾਬ 'ਚ 1 ਰੁਪਈਆ ਨਹੀਂ ਦਿੱਤਾ, 3 ਸਾਲ ਹੋ ਗਏ ਨੇ, ਜਿੱਥੇ 1000 ਰੁਪਇਆ ਕਿਹਾ ਸੀ। ਇਸ ਤਰ੍ਹਾਂ ਹੀ ਲਾਸਟ ਮੋਮੈਂਟ ਇਹ ਸਾਰੀ ਲਿਪ ਸਰਵਿਸ। ਮੇਰਾ ਇਹ ਬਿਲਕੁਲ ਬਕਾਇਦਾ ਤੌਰ ਮੈਂ ਐਲੀਗੇਸ਼ਨ ਲਗਾਨਾ, ਸੈਂਟਰ ਨਾਲ ਰਲ ਕੇ aam admi party ਕਿਸਾਨਾਂ ਨਾਲ ਨਹੀਂ ਹੈ, ਇਹ ਸੈਂਟਰ ਦੇ ਨਾਲ ਹੈ। ਨਾ ਇਹ ਖੇਤ ਮਜ਼ਦੂਰਾਂ ਨਾਲ ਨੇ, ਨਾ ਕਿਸਾਨਾਂ ਨਾਲ ਨੇ। They have made no provisions to save the death of ਇਹਨਾਂ ਦੀ ਜਿਹੜੀ ਜ਼ਿੰਦਗੀ, ਇਹਨਾਂ ਨੂੰ ਬਚਾਉਣ ਵਾਸਤੇ ਕੋਈ ਐਫਰਟ ਡੱਲੇਵਾਲ ਸਾਹਿਬ ਦਾ ਇਹਨੇ ਭਗਵੰਤ ਨੇ ਨਹੀਂ ਕੀਤਾ। ਔਨ the ਕੰਟਰੇਰੀ, ਅਫਸੋਸ ਦੀ ਗੱਲ ਹੈ, ਇੱਕ ਪਾਸੇ ਫਾਰਮਰ ਪ੍ਰਾਈਮ ਮਿਨਿਸਟਰ ਡਾਕਟਰ ਮਨਮੋਹਨ ਸਿੰਘ ਜੀ ਇੱਥੇ ਨਾ ਹੋਣ, ਡੱਲੇਵਾਲ ਸਾਹਿਬ 35 36ਵੇਂ ਦਿਨ 'ਚ ਆਪਣੇ ਮਰਨ ਵਰਤ ਤੇ ਬੈਠੇ ਹੋਣ ਤੇ ਭਗਵੰਤ ਜੀ ਉੱਥੇ ਮੈਲਬਨ ਚਲੇ ਜਾਣ, ਆਸਟ੍ਰੇਲੀਆ ਚਲੇ ਜਾਣ। ਇਹ ਪਤਾ ਨਹੀਂ ਹੁਣ ਕਿਸ ਤਰ੍ਹਾਂ ਮੁੜ ਕੇ ਆਏ ਨੇ ਬੇਸਿਕਲੀ। ਸੋ ਇਹਨਾਂ ਦੇ ਇਹ ਏਜੰਡੇ ਤੇ ਇਹ ਗੱਲਾਂ ਹੈ ਨਹੀਂ ਜੀ। ਨਾ ਏਜੰਡੇ ਤੇ ਕਿਸਾਨ ਨੇ, ਨਾ ਖੇਤ ਮਜ਼ਦੂਰ ਨੇ, ਨਾ ਪੰਜਾਬ ਹੀ ਇਹਨਾਂ ਦੇ ਏਜੰਡੇ ਤੇ। ਇਹ ਤੇ ਜੋ ਕੁਝ ਇਹਨਾਂ ਨੇ ਪਿਛਲੇ ਢਾਈਆਂ ਤਿੰਨਾਂ ਸਾਲਾਂ 'ਚ ਹੁਣ ਲੁੱਟ ਖਸੁੱਟ ਕੀਤੀ, ਉਹ ਸਾਰੀ ਸਾਂਭਣ ਗਏ ਨੇ।